pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ Shiromani Akali Dal ਦੇ ਨਾਲ ਜੁੜੀ ਹੋਈ। ਤਾਂ ਸੁਖਬੀਰ ਸਿੰਘ ਬਾਦਲ ਨੂੰ ਲਗਾਤਾਰ ਘੇਰਿਆ ਜਾ ਰਿਹਾ ਹੈ ਬਾਗੀ ਧੜੇ ਦੇ ਵੱਲੋਂ ਔਰ ਪ੍ਰੋਫੈਸਰ Prem Singh Chandumajra, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ ਸਮੇਤ ਤਮਾਮ ਸੀਨੀਅਰ ਅਕਾਲੀ ਦਲ ਦੇ ਲੀਡਰ ਮੌਜੂਦ ਰਹੇ ਔਰ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਹੈ। ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਘੇਰਿਆ ਜਾ ਰਿਹਾ ਲਗਾਤਾਰ। ਅੱਜ ਨਵੇਂ ਇਲਜ਼ਾਮ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਉੱਪਰ ਲਗਾਏ ਗਏ ਆ ਔਰ ਘੇਰਿਆ ਗਿਆ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਔਰ ਜਲੰਧਰ ਦੇ ਮਸਲੇ ਨੂੰ ਲੈ ਕੇ ਵੀ ਘਿਰੇ ਨੇ ਸੁਖਬੀਰ ਸਿੰਘ ਬਾਦਲ। ਬੀਜੇਪੀ ਦੇ ਨਾਲ ਜੋ ਗੱਠਜੋੜ ਕਰਨ ਨੂੰ ਲੈ ਕੇ ਤਰਲੇ ਕੱਢਦੇ ਰਹੇ ਆ ਸੁਖਬੀਰ ਸਿੰਘ ਬਾਦਲ, ਇਹ ਗੱਲ ਕਹੀ ਹੈ ਅਕਾਲੀ ਦਲ ਦੇ ਲੀਡਰਾਂ ਨੇ, ਜਿਹੜਾ ਧੜਾ ਹੁਣ ਬਾਗੀ ਧੜੇ ਦੇ ਨਾਂ ਨਾਲ ਜਾਣਿਆ ਜਾ ਰਿਹਾ। ਔਰ ਉੱਥੇ ਹੀ ਚੰਦੂਮਾਜਰਾ ਕਹਿ ਰਿਹਾ ਕਿ ਆਪਣੇ ਮਨਚਾਹੇ ਬੰਦਿਆਂ ਨੂੰ ਨਾਲ ਲੈ ਕੇ ਸੁਖਬੀਰ ਬਾਦਲ ਨੇ ਧੜਾ ਬਣਾ ਲਿਆ ਔਰ ਇੱਕ ਧੜੇ ਦੇ ਆਗੂ ਬਣ ਕੇ ਰਹਿ ਗਏ ਸੁਖਬੀਰ ਸਿੰਘ ਬਾਦਲ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੇ ਚੋਂ ਕੋਈ ਵੀ ਪ੍ਰਧਾਨਗੀ ਨਹੀਂ ਚਾਹੁੰਦਾ ਅਕਾਲੀ ਦਲ ਦੀ, ਅਸੀਂ ਚਾਹੁੰਦੇ ਹਾਂ ਕਿ ਅਕਾਲੀ ਦਲ ਦੇ ਵਿੱਚ ਸੁਧਾਰ ਹੋਣੇ ਚਾਹੀਦੇ ਆ, ਅਕਾਲੀ ਦਲ ਦੇ ਵਿੱਚ ਸੁਧਾਰ ਹੋਣ ਤਾਂ ਕਿ ਅਕਾਲੀ ਦਲ ਜਿਹੜਾ ਉਹ ਰਿਵਾਈਵਲ ਕਰ ਸਕੇ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਮੁਆਫੀ ਅਸੀਂ ਮੰਗਣੀ ਚਾਹੁੰਦੇ ਹਾਂ, ਜਿਹੜੀਆਂ ਗਲਤੀਆਂ ਗੁਸਤਾਖੀਆਂ ਹੋਈਆਂ ਉਹਦੀ ਮਾਫੀ ਸਾਨੂੰ ਮੰਗਣੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਕਦੇ ਵੀ ਮਾਫੀ ਨਹੀਂ ਮੰਗੀ। ਅਸੀਂ ਪ੍ਰੈਸ਼ਰਾਈਜ਼ ਕਰਦੇ ਰਹੇ ਹਾਂ, ਅਸੀਂ ਲਗਾਤਾਰ ਕਹਿੰਦੇ ਰਹੇ ਹਾਂ ਕਿ ਸੁਖਬੀਰ ਬਾਦਲ ਮਾਫੀ ਮੰਗਣ, ਪਰ ਉਹਨਾਂ ਨੇ ਕਿਹਾ ਕਿ ਕਦੇ ਵੀ ਉਹਨਾਂ ਨੇ ਮਾਫੀ ਨਹੀਂ ਮੰਗੀ। ਨਾਲ ਹੀ ਜਦੋਂ ਇਹ ਸਵਾਲ ਹੋਇਆ ਕਿ ਉਹ ਕਹਿੰਦੇ ਕਿ ਮਾਫੀ ਮੰਗੀ ਗਈ ਹੈ, ਤਾਂ ਕਿਹਾ ਕਿ ਨਾਲ ਦੇ ਗੁਰੂ ਘਰ ਦੇ ਵਿੱਚ ਮਾਫੀ ਮੰਗੀ ਗਈ ਹੈ। ਬੀਬੀ ਜਗੀਰ ਕੌਰ ਹੁਣਾਂ ਨੇ ਜਵਾਬ ਦਿੱਤਾ ਇਸ ਮਸਲੇ ਦੇ ਉੱਪਰ। ਉਹਨਾਂ ਨੇ ਕਿਹਾ ਕਿ ਇਹ ਤਾਂ ਅਖੰਡ ਪਾਠ ਸਾਹਿਬ ਰਖਵਾ ਲਓ ਔਰ ਉੱਥੇ ਕਹਿ ਦਿਓ ਕਿ ਸਾਨੂੰ ਗੁਨਾਹਾਂ ਦੀ ਮੁਆਫੀ ਦਿੱਤੀ ਜਾਵੇ, ਐ ਤਾਂ ਮਾਫ ਨਹੀਂ ਹੁੰਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਰਿਆਦਾ ਮੁਤਾਬਕ ਮਾਫੀ ਮੰਗੀ ਜਾਵੇ। ਪਹਿਲਾਂ ਵੀ ਮੁਆਫੀਆਂ ਮੰਗੀਆਂ ਗਈਆਂ ਵੱਡੇ ਲੀਡਰਾਂ ਦੇ ਵੱਲੋਂ ਵੀ ਔਰ ਹੁਣ ਸੁਖਬੀਰ ਬਾਦਲ ਹੁਣਾਂ ਨੂੰ ਵੀ ਮੁਆਫੀ ਮੰਗ ਲੈਣੀ ਚਾਹੀਦੀ ਹੈ। ਮੁਆਫੀ ਮੰਗਣ ਦੇ ਵਿੱਚ ਹਰਜ ਕੀ ਹੈ? ਮੁਆਫੀ ਕਿਹੜੇ-ਕਿਹੜੇ ਮਸਲਿਆਂ ਦੀ ਮੰਗੀ ਜਾਏਗੀ? ਸਵਾਲ ਤਾਂ ਇਹ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਬੇਅਦਬੀ ਦੀ ਗੱਲ ਕਹੀ ਜਾਂਦੀ ਹੈ, ਬੇਅਦਬੀ ਦੇ ਮਸਲੇ ਤੇ ਮੁਆਫੀ ਜਾਂ ਹੋਰ ਜਿਹੜੇ ਮਸਲੇ ਨੇ ਉਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਮੁਆਫੀ ਮੰਗੀ ਜਾਵੇ ਗੱਲ ਕਹੀ ਜਾ ਰਹੀ ਹੈ। ਤਾਂ ਬਾਗੀ ਧੜੇ ਦਾ ਸੁਖਬੀਰ ਸਿੰਘ ਬਾਦਲ ਤੇ ਬਹੁਤ ਵੱਡਾ ਇਲਜ਼ਾਮ ਹੈ। ਉਹਨਾਂ ਨੇ ਕਿਹਾ ਕਿ ਪਾਰਟੀ ਦੀ ਸਲਾਹ ਬਿਨਾਂ ਹੀ ਸੁਖਬੀਰ ਬਾਦਲ ਨੇ ਪੀਐਮ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਹੈ ਔਰ ਗੱਠਜੋੜ ਕਰਨ ਲਈ ਸੁਖਬੀਰ ਬਾਦਲ ਨੇ ਬੀਜੇਪੀ ਦੇ ਤਰਲੇ ਵੀ ਕੱਢੇ ਆ, ਇਹ ਵੀ ਗੱਲ ਉਹਨਾਂ ਵੱਲੋਂ ਕਹੀ ਗਈ ਹੈ। ਤੇ ਸੁਖਬੀਰ ਬਾਦਲ ਨੇ ਮਨ ਚਾਹੇ ਬੰਦਿਆਂ ਨੂੰ ਨਾਲ ਜੋੜ ਕੇ ਧੜਾ ਬਣਾ ਲਿਆ, ਇੱਕ ਧੜੇ ਦੇ ਲੀਡਰ ਬਣ ਗਏ ਆ। ਸੁਖਬੀਰ ਬਾਦਲ ਨੇ ਪਾਰਟੀ ਨੂੰ ਖੇਰੂ ਖੇਰੂ ਕਰ ਦਿੱਤਾ, ਇਹ ਗੱਲ ਚੰਦੂਮਾਜਰਾ ਹੁਣਾਂ ਦੇ ਵੱਲੋਂ ਕਹੀ ਗਈ ਹੈ। ਤੇ ਨਾਲ ਹੀ ਵਡਾਲਾ ਹੋਣੀ ਜੋ ਕਿ ਹੁਣ ਤੱਕ ਸਾਇਲੈਂਟ ਰਹੇ ਔਰ ਗੁਰਪ੍ਰਤਾਪ ਵਡਾਲਾ ਨੇ ਬਹੁਤ ਵੱਡੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਪਾਰਟੀ ਦੀ ਅਜਿਹੀ ਸਿਚੁਏਸ਼ਨ ਲਈ ਸਿੱਧੇ ਤੌਰ ਤੇ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਸੁਖਬੀਰ ਦੀ ਪ੍ਰਧਾਨਗੀ ਮਨਜ਼ੂਰ ਨਹੀਂ ਹੈ। ਚੰਦੂਮਾਜਰਾ ਹੁਣਾਂ ਨੇ ਗੱਲ ਕਹੀ ਹੈ ਕਿ ਜਦੋਂ ਲੋਕਾਂ ਨੇ ਹੀ ਸਬਕ ਸਿਖਾਤਾ ਕਈ ਵਾਰ, ਤਾਂ ਲੋਕਾਂ ਨੇ ਕਈ ਵਾਰ ਫਤਵਾ ਦੇਤਾ ਸਾਨੂੰ, ਅਸੀਂ ਲੋਕਾਂ ਦੇ ਫਤਵੇ ਨਾਲ ਮੱਥਾ ਕਿਉਂ ਲਾ ਰਹੇ ਹਾਂ, ਸਾਨੂੰ ਛੱਡ ਦੇਣਾ ਚਾਹੀਦਾ, ਇਹ ਗੱਲ ਉਹਨਾਂ ਨੇ ਕਹੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਵੀ ਸਾਡੇ ਵਿੱਚੋਂ ਜਿੰਨੇ ਵੀ ਲੋਕ ਆਵਾਜ਼ ਚੁੱਕ ਰਹੇ, ਸਾਡੇ ਚੋਂ ਕੋਈ ਵੀ ਪ੍ਰਧਾਨ ਨਹੀਂ ਹੋਏਗਾ, ਨਾ ਅਸੀਂ ਬਣਨਾ ਚਾਹੁੰਦੇ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਪਾਰਟੀ ਦਾ ਪ੍ਰਧਾਨ ਹੋਏਗਾ ਔਰ ਉਹ ਸੀਐਮ ਫੇਸ ਨਹੀਂ ਹੋਏਗਾ। ਇਹ ਗੱਲ ਉਹਨਾਂ ਨੇ ਕਿਹਾ ਕਿ ਅਸੀਂ ਕਈ ਵਾਰ ਕਹਿ ਚੁੱਕੇ ਹਾਂ। ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਦਾ ਜ਼ਿਕਰ ਹੋਇਆ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਝੁੰਦਾ ਰਿਪੋਰਟ ਸੀ ਉਹ ਲਾਗੂ ਹੀ ਨਹੀਂ ਕੀਤੀ ਗਈ, ਲਾਗੂ ਕੀਤੀ ਜਾਣੀ ਚਾਹੀਦੀ ਸੀ। ਢੀਂਡਸਾ ਵੀ ਨਾਲ ਬੈਠੇ ਸੀ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਵੀ ਕੁਝ ਇੱਕ ਗੱਲਾਂ ਕਹਿ ਕੇ ਗਏ ਨੇ ਔਰ ਉੱਥੇ ਹੀ ਬਾਕੀ ਦੀਆਂ ਗੱਲਾਂ ਜਿਹੜੀਆਂ ਚੰਦੂਮਾਜਰਾ ਹੁਣਾਂ ਦੇ ਵੱਲੋਂ ਵੀ ਕੀਤੀਆਂ ਗਈਆਂ। ਤਾਂ ਲਗਾਤਾਰ ਦੱਸ ਰਹੇ ਅਸੀਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਹੋ ਕੀ ਰਿਹਾ ਅਕਾਲੀ ਦਲ ਦੇ ਵਿੱਚ। ਬੀਬੀ ਜਗੀਰ ਕੌਰ ਹੁਣੀ ਵੀ ਖੁੱਲ੍ਹ ਕੇ ਬੋਲਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜਦੋਂ ਮੀਟਿੰਗ ਹੋਈ ਹੈ ਔਰ ਉਸ ਮੀਟਿੰਗ ਲਈ ਮੈਨੂੰ ਫੋਨ ਕੀਤਾ ਸੀ ਇੱਕ ਦਿਨ ਪਹਿਲਾਂ, ਤਾਂ ਜੇ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਫੋਨ ਕੀਤਾ, ਅੱਧਾ ਘੰਟਾ ਗੱਲ ਹੋਈ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਮੀਟਿੰਗ ਦੇ ਵਿੱਚ ਆਓ, ਔਰ ਜਦੋਂ ਫਿਰ ਮੈਂ ਮੀਟਿੰਗ 'ਚ ਨਹੀਂ ਆਈ ਤਾਂ ਫਿਰ ਅਗਲੇ ਦਿਨ ਮੈਂ ਬਾਗੀ ਹੋ ਗਈ ਹਾਂ। ਇਹ ਗੱਲ ਬੀਬੀ ਜਗੀਰ ਕੌਰ ਹੁਣਾਂ ਦੇ ਵੱਲੋਂ ਕਹੀ ਗਈ ਹੈ। ਤਾਂ ਬੀਬੀ ਜਗੀਰ ਕੌਰ ਕੀ ਕਹਿ ਰਹੇ ਨੇ Press Conference ਦੇ ਵਿੱਚ, ਉਹ ਸੁਣਾਉਂਦੇ ਆ।
ਲੰਬਾ ਇਤਿਹਾਸ ਵੇਖ ਲਓ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਗ੍ਰਹਿ ਮੰਤਰੀ ਦੇਸ਼ ਦੇ ਬੂਟਾ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ, ਸਭਨਾਂ ਨੇ ਪੇਸ਼ ਹੋ ਕੇ ਉੱਥੇ ਖਿਮਾ ਜਾਚਨਾ ਕੀਤੀ। ਜੇ ਕੋਈ ਵਿਧੀ ਵਿਧਾਨ ਹੈ ਤਾਂ ਉਹ ਇਹ ਹੈ ਕਿ ਪਹਿਲਾਂ ਜਾ ਕੇ ਸਕੱਤਰਤ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਚਿੱਠੀ ਦੇਣੀ ਪੈਂਦੀ ਹੈ, ਆ ਸਾਡੇ ਕੋਲੋਂ ਗਲਤੀਆਂ ਹੋਈਆਂ ਤੇ ਉਹਦੀ ਅਸੀਂ ਮਾਫੀ ਖਿਮਾ ਜਾਚਨਾ ਮੰਗਣਾ ਚਾਹੁੰਦੇ ਹਾਂ। ਫਿਰ ਉਹ ਚਿੱਠੀ ਰੱਖ ਲੈਂਦੇ, ਪੰਜੇ ਸਿੰਘ ਸਾਹਿਬਾਨ ਬੈਠ ਕੇ ਉਹਨੂੰ ਡਿਸਕਸ ਕਰਦੇ ਤੇ ਫਿਰ ਉਹ ਦੁਬਾਰਾ ਉਹਨਾਂ ਨੂੰ ਬੁਲਾਉਂਦੇ ਆ, ਫਿਰ ਉਹਨਾਂ ਨੂੰ ਸਪਸ਼ਟੀਕਰਨ ਲੈਂਦੇ। ਸਪਸ਼ਟੀਕਰਨ ਲੈਣ ਤੋਂ ਬਾਅਦ ਜੇ ਉਹਨਾਂ ਨੂੰ ਲੱਗੇ ਕਿ ਇਹਨਾਂ ਨੂੰ ਉੱਥੇ ਪੇਸ਼ ਕਰਕੇ ਕੋਈ ਸਜ਼ਾ ਲਾਉਣੀ ਹੈ ਜਾਂ ਤਨਖਾਹ ਲੈਣੀ ਹੈ, ਤੇ ਫਿਰ ਉਹ ਉੱਥੇ ਪੰਜੇ ਸਿੰਘ ਸਾਹਿਬਾਨ ਤਖਤ ਤੇ ਖੜੇ ਹੁੰਦੇ, ਤਖਤ ਤੇ, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਤਖਤ ਦੇ ਵਿਚਕਾਰ, ਤੇ ਜਿਹੜਾ ਦੋਸ਼ੀ ਹੁੰਦਾ ਉਹਨੇ ਥੱਲੇ ਖੜੇ ਹੋਣਾ, ਤੇ ਫਿਰ ਤਖਤ ਦੇ ਜਥੇਦਾਰ ਜਿਹੜੇ ਆ ਉਹ ਉਹਨੂੰ ਇੱਕ ਇੱਕ ਚੀਜ਼ ਕਰਕੇ ਪੁੱਛਦੇ ਆ। ਫਿਰ ਜਿਹੜੀ ਜਿਹੜੀ ਗੱਲ ਹੈ ਉਹ ਕਹਿੰਦਾ ਜੀ ਠੀਕ ਹੈ, ਇਹ ਅਸੀਂ ਕੀਤੀ ਹੈ, ਇਹ ਅਵਗਿਆ ਹੋਈ ਹੈ, ਸਾਰੀ ਗੱਲ ਸਪਸ਼ਟ ਕਰਕੇ ਫਿਰ ਕਹਿੰਦੇ ਤੁਹਾਨੂੰ ਇਹਦੇ ਸਬੰਧ ਵਿੱਚ ਸਜ਼ਾ ਸੁਣਾਈ ਜਾਏਗੀ ਜਾਂ ਸੇਵਾ ਸੁਣਾਈ ਜਾਏਗੀ, ਧਾਰਮਿਕ ਸੇਵਾ। ਉਹ ਵੀ ਸੁਣਾਉਂਦੇ ਆ ਤੇ ਫਿਰ ਕੱਲੀ ਕੱਲੀ ਪ੍ਰਵਾਨ ਕਰਦੇ, ਪ੍ਰਵਾਨ ਕਰਕੇ ਫਿਰ ਉਹ ਮੁਕੰਮਲ ਜਿਹੜਾ ਉੱਥੇ ਰੀਤੀ ਰਿਵਾਜ ਜਿਹੜਾ ਸਾਡੀ ਵਿਧੀ ਹੈ ਉਹ ਪੂਰੀ ਹੋ ਜਾਂਦੀ ਹੈ। ਜਿਹੜੀ ਉਹਨਾਂ ਨੇ ਮਾਫੀ ਮੰਗੀ, ਮਾਫੀ ਰੋਜ਼ ਅਸੀਂ ਕਿਸੇ ਨਾ ਕਿਸੇ ਸਟੇਜ ਤੇ ਮੰਗਦੇ ਹਾਂ। ਗੁਰਦੁਆਰਾ ਸਾਹਿਬ 'ਚ ਵੀ ਖੜੇ ਹੋ ਕੇ ਭਾਸ਼ਣ ਦਈਏ ਤੇ ਅਸੀਂ ਕਹਿੰਦੇ ਵੀ ਅਸੀਂ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ, ਜਾਣੇ ਅਣਜਾਣੇ ਕੋਈ ਗਲਤੀਆਂ ਹੋਣ ਤੇ ਮਾਫ ਕਰਨਾ। ਉਸੇ ਤਰ੍ਹਾਂ ਦਾ ਉੱਥੇ Shiromani Akali Dal ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਸੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉੱਠ ਕੇ ਭਾਸ਼ਣ ਕਰਨ ਲੱਗੇ। ਪਹਿਲਾਂ ਤੇ ਇਹ ਵੱਡੀ ਗਲਤੀ ਕੀਤੀ ਕਿ ਉੱਥੇ ਕੋਈ ਵੀ ਸਰਕਾਰ ਦੀ ਡਿਵੈਲਪਮੈਂਟ ਦੇ ਬਾਰੇ ਜਾਂ ਕੋਈ ਪ੍ਰਾਪਤੀਆਂ ਬਾਰੇ ਗੱਲਾਂ ਕੀਤੀਆਂ ਨਹੀਂ ਜਾਂਦੀਆਂ, ਕਿਉਂਕਿ ਉਸ ਥਾਂ ਦੇ ਉੱਤੇ ਕੇਵਲ ਤੇ ਕੇਵਲ ਪੰਥ ਦੀ ਗੱਲ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਉਹੀ ਕੀਤੀ ਜਾਂਦੀ ਹੈ। ਵਾਧੂ ਸਰਕਾਰਾਂ ਦੀਆਂ ਗੱਲਾਂ ਦੇ ਭਾਸ਼ਣ ਜਿਹੜੇ ਆ ਉਹ ਬਾਹਰਲੀਆਂ ਸਟੇਜਾਂ ਤੇ ਕੀਤੇ ਜਾਂਦੇ। ਫਿਰ ਉਹਨਾਂ ਨੇ ਜੋ ਸਾਰਾ ਕੁਝ ਕਰਕੇ Shiromani Akali Dal ਦਾ ਇਤਿਹਾਸ ਗਾਇਆ ਜਾ ਸਕਦਾ ਸੀ, ਲੇਕਿਨ Shiromani Akali Dal ਦੀ ਸਰਕਾਰ ਵੱਲੋਂ ਸੜਕਾਂ ਬਣਾਈਆਂ, ਪੁਲ ਬਣਾਏ ਜਾਂ ਕੋਈ ਸਕੂਲ ਬਣਾਏ, ਕਾਲਜ ਬਣਾਏ, ਉੱਥੇ ਇਹ ਗੱਲਾਂ ਨਹੀਂ ਕੀਤੀਆਂ ਜਾਂਦੀਆਂ। ਸੋ ਫਿਰ ਵੀ ਲੋਕਾਂ ਨੇ ਬਰਦਾਸ਼ਤ ਕੀਤਾ ਵੀ ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਆਪਣੀ ਪਾਰਟੀ ਦੀ ਗੱਲ ਕਰ ਲਈ। ਉੱਥੇ ਫਿਰ ਇਹਨਾਂ ਨੇ ਬਾਅਦ ਚ ਕਿਹਾ ਕਿ ਸਾਡੀ ਸਰਕਾਰ ਚਲਾਉਂਦੇ ਆ, ਪਾਰਟੀ ਦੇ ਵਿੱਚੋਂ ਕੋਈ ਗਲਤੀਆਂ ਹੋ ਗਈਆਂ ਹੋਣ ਤੇ ਮੈਂ ਖਿਮਾ ਦੀ ਜਾਚਨਾ ਕਰਦਾ। ਇਹ ਫਰਕ ਹੈ।
ਆਪੇ ਮੰਗ ਲਈ, ਆਪੇ
ਜਿਹੜੇ ਤਖਤ ਦੇ ਉੱਤੇ ਬੇਨਤੀ ਕਰਨੀ ਹੁੰਦੀ ਹੈ, ਉਹ ਤਖਤ ਦੇ ਸਾਹਮਣੇ ਜਥੇਦਾਰ ਖੜੇ ਹੁੰਦੇ ਆ, ਉਹਨਾਂ ਦੇ ਕੋਲ ਫਰਿਆਦ ਕਰਨੀ ਹੁੰਦੀ ਹੈ। ਦੂਜੀ ਜਿਹੜੀ ਗੱਲ ਹੈਗੀ ਹੈ, ਇੱਕ ਭੌ ਲੱਥਾ ਨਾਤਿਆਂ, ਦੋ ਭੌ ਚੜ੍ਹ ਗਏ ਹੋਰ। ਉਹਨਾਂ ਨੇ ਕੌਮ ਦੀ ਪਰੰਪਰਾ ਤੇ ਮਰਿਆਦਾ ਦਾ ਵੀ ਘਾਣ ਕੀਤਾ, ਵਿਧੀ ਵਿਧਾਨ ਵਿੱਚ ਵੀ ਦਖਲਅੰਦਾਜ਼ੀ ਕੀਤੀ। ਜੇ ਇਸ ਤਰ੍ਹਾਂ ਦੀਆਂ ਮਾਫੀਆਂ ਮੰਗਣੀਆਂ ਹੋਣ, ਫਿਰ ਤਾਂ ਸਾਰੇ ਜਾ ਕੇ ਜਿੱਥੇ ਮਰਜ਼ੀ ਮੰਗ ਲੈਣ। ਉੱਥੇ ਤੇ ਰੋਜ਼ ਦਾ 200 ਅਖੰਡ ਪਾਠ ਦਾ ਭੋਗ ਪੈਂਦਾ, ਫਿਰ ਸਾਰੇ ਜਿਸ ਕਮਰੇ 'ਚ ਜਾਣਗੇ ਉੱਥੇ ਮਾਫੀ ਮੰਗ ਲੈਣਗੇ, ਅਖੰਡ ਪਾਠ ਖਿਲਾ ਲਿਆ ਕਰਨਗੇ, ਉੱਥੇ ਜਾ ਕੇ ਮਾਫੀ ਮੰਗ ਲਿਆ ਕਰਨਗੇ।
ਅਖੰਡ ਪਾਠ ਖਿਲਾ ਲਿਆ ਕਰਨ, ਮਾਫੀ ਮੰਗ ਲਿਆ।
ਫਿਰ ਕੀ ਲੋੜ ਸੀ ਸਰਦਾਰ ਸੁਰਜੀਤ ਸਿੰਘ ਬਰਨਾਲੇ ਨੂੰ ਤੇ ਬੂਟਾ ਸਿੰਘ ਵਰਗਿਆਂ ਨੂੰ ਗਲ 'ਚ ਪੱਟੀ ਪਾ ਕੇ ਹਮ ਪਾਪੀ ਤੁਮ ਬਖਸ਼ਣਹਾਰ, 40-40 ਦਿਨ ਜਿੱਥੇ ਜਾਂਦੇ ਸੀ ਸੁਰਜੀਤ ਸਿੰਘ ਬਰਨਾਲਾ ਕੁਰਸੀ ਤੇ ਵੀ ਬਹਿੰਦੇ ਸੀ, ਪੱਟੀ ਨਹੀਂ ਸੀ ਲਾਹੁੰਦੇ। ਤੇ ਜੇ ਥੰਮਲੇ ਨਾਲ ਬੰਨ੍ਹਣ ਦੀ ਗੱਲ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਉਹਨੇ ਕੱਪੜੇ ਲਾਹੁਣੇ ਜੋ ਸ਼ੁਰੂ ਕੀਤੇ ਤੇ ਉਸ ਵੇਲੇ ਸੰਗਤ ਨੇ ਕਿਹਾ ਜੀ ਕੋਈ ਗੱਲ ਨਹੀਂ, ਹੋ ਗਿਆ, ਮਾਫ ਕਰ ਦਿੱਤਾ ਸੰਗਤ ਨੇ। ਸੰਗਤ ਬਖਸ਼ਣਹਾਰ ਹੈ। ਸੋ ਮੈਂ ਤੁਹਾਨੂੰ ਸਿਰਫ ਸਪਸ਼ਟ ਹੀ ਕਰਨਾ ਸਹੀ ਵੀ ਇਹ ਜਿਹੜੀ ਵਿਧੀ ਵਿਧਾਨ ਹੈ ਉਹਦੇ 'ਚ ਕਿਸੇ ਨੂੰ ਕੋਈ ਹੱਕ ਨਹੀਂ ਕਿ ਗੁਰਮਤਿ ਦਾ ਘਾਣ ਕਰੇ, ਵਿਧੀ ਵਿਧਾਨ 'ਚ ਦਖਲਅੰਦਾਜ਼ੀ ਕਰੇ ਜਾਂ ਉਹਨੂੰ ਤਬਦੀਲੀ ਕਰੇ, ਉਹਦੇ ਵਿੱਚ ਕੋਈ ਹੋਰ ਗੱਲ ਆਪਣੀ ਕਰਕੇ ਤੇ ਉਹ ਕੌਮ ਨੂੰ ਗੁੰਮਰਾਹ ਕਰੇ। ਸੋ ਇਹ ਫਰਕ ਹੈ ਜੀ।
ਜਿਹੜੀ ਲੀਡਰਸ਼ਿਪ ਸੇਵਾ ਕਰਦੀ ਰਹੀ ਹੈ ਜੀ, ਬਰਤਨ ਵੀ ਸਾਫ਼ ਕਰਦੀ ਰਹੀ ਹੈ, ਜੋੜੇ ਸਾਫ਼ ਕਰਦੀ ਰਹੀ ਹੈ, ਉਹ ਕਿਹਦੇ ਕਹਿਣ ਤੇ ਕੀਤਾ ਜੀ?
ਬੀਬੀ ਜੀ, ਜਿਸ ਤਰ੍ਹਾਂ ਗੁਰਮਤਿ ਦਾ ਘਾਣ ਹੋਇਆ, ਫਿਰ ਤੁਸੀਂ ਘਰ ਵਾਪਸੀ ਕਿਉਂ ਕੀਤੀ, ਕਿਉਂ ਦੁਬਾਰਾ ਰਲੇਵਾਂ ਕੀਤਾ?
ਮੈਂ ਘਰੋਂ ਬਾਹਰ ਗਈ ਨਹੀਂ ਕਦੀ। Shiromani Akali Dal ਚੋਂ ਕਦੀ ਜ਼ਿੰਦਗੀ 'ਚ ਪੈਰ ਹੀ ਨਹੀਂ ਬਾਹਰ ਕੱਢਿਆ।
ਜਦੋਂ ਮਨਾਉਣ ਆਏ ਤਾਂ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਨਾਲ ਜਤਾਈ?
ਨਹੀਂ, ਮੈਂ ਉਹਨਾਂ ਨੂੰ ਸਹਿਮਤੀ ਨਹੀਂ ਦਿੱਤੀ। Shiromani Akali Dal ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ ਉਹਦਾ ਅਹਿਸਾਸ ਕੀਤਾ ਆ ਕੇ ਕਿ ਅਸੀਂ ਗਲਤੀ ਕੀਤੀ, ਸਾਨੂੰ ਕੋਈ ਹੱਕ ਨਹੀਂ ਸੀ Shiromani Akali Dal 'ਚੋਂ ਤੁਹਾਨੂੰ ਕੱਢਣ ਦੀ। ਤੇ ਮੈਂ ਤੇ ਕਦੀ ਵੀ ਨਹੀਂ ਨਿਕਲੀ ਬਾਹਰ। ਤੁਸੀਂ ਪਹਿਲਾਂ ਸਭ ਤੋਂ ਮੇਰੇ ਕੋਲ ਤੁਸੀਂ ਗਏ ਸੀ, ਤੁਸੀਂ ਮੈਨੂੰ ਕਿੰਨਾ ਪੁੱਛਿਆ ਕਿ ਤੁਸੀਂ ਬਾਹਰ ਤੁਹਾਨੂੰ ਕੱਢ ਦਿੱਤਾ। ਮੈਂ ਕਿਹਾ ਉਹ ਕੌਣ ਹੈ? ਉਹ ਸਾਡਾ ਚੁਣਿਆ ਹੋਇਆ ਪ੍ਰਧਾਨ ਹੈ ਡੈਲੀਗੇਟਾਂ ਵੱਲੋਂ। Shiromani Akali Dal ਚੋਂ ਕਿਸੇ ਨੂੰ ਵੀ ਨਹੀਂ ਕੱਢਿਆ ਜਾ ਸਕਦਾ ਜਿਹੜਾ ਮੈਂਬਰ ਬਣਿਆ ਹੋਇਆ। ਕਿੱਦਾਂ ਕੱਢ ਦੋਗੇ? ਅਸੀਂ ਕੋਈ ਡਿਸਪਲਿਨ ਭੰਗ ਕੀਤਾ? ਹੁਣ ਕੱਲ੍ਹ ਅਸੀਂ ਕੋਈ ਡਿਸਪਲਿਨ ਭੰਗ ਕੀਤਾ 25 ਤਰੀਕ ਨੂੰ? ਅਸੀਂ ਪਾਰਟੀ ਦੀਆਂ ਵਿਚਾਰਾਂ ਕੀਤੀਆਂ, ਮੰਥਨ ਕੀਤਾ, ਪਾਰਟੀ ਦੀ ਮਜ਼ਬੂਤੀ ਲਈ ਗੱਲ ਕੀਤੀ ਹੈ। ਤੇ ਜੇ ਅਸੀਂ ਪਾਰਟੀ ਦਾ ਹਾਅ ਦਾ ਨਾਅਰਾ ਮਾਰ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰਦੇ ਹਾਂ, ਤੇ ਤਕਲੀਫ ਕਿਹਨੂੰ? ਜੇ ਕੱਲ੍ਹ ਉਹ ਬੀਬੀ ਨੂੰ ਇੰਨਾ ਇਹਨਾਂ ਨੇ ਜ਼ੁਲਮ ਕੀਤਾ ਤੇ ਉਹ ਵਿਚਾਰੀ ਕੱਲ੍ਹ ਰੋ ਪਈ ਸੀ ਵੀ ਅੱਜ ਮੇਰਾ ਪਤੀ ਹੁੰਦਾ ਤੇ ਇਹ ਸਾਨੂੰ ਸਹਿਣਾ ਨਾ ਪੈਂਦਾ। ਉਹਨੇ 45 ਸਾਲ ਸੇਵਾ ਕੀਤੀ। ਤੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪੇ ਹੀ ਆਪਣੇ ਦਸਤਖਤਾਂ ਨਾਲ ਟਿਕਟ ਦੇਵੇ, ਨਾਲੇ ਆਪਣੇ ਦਸਤਖਤਾਂ ਦੀ ਤੋਹੀਨ ਕੀਤੀ, ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ, ਨਾਲੇ ਪਾਰਟੀ ਦਾ ਅਕਸ ਨੀਵਾਂ ਕੀਤਾ। ਲੋਕਾਂ ਦੇ ਵਿੱਚ ਅੱਜ ਹਾਹਾਕਾਰ ਮਚ ਗਈ। ਨਿਸ਼ਾਨ ਲੈ ਕੇ ਘਰ ਬੈਠੇ ਹੋਣ ਤੇ ਜਿਹੜਾ ਸਾਡੇ ਨਾਲ ਇੰਟਰਵਿਊ ਦਾਖਲ ਹੋਵੇ, ਕੁਲਵੰਤ ਸਿੰਘ ਮੰਨਣ, ਉਹਦੀਆਂ ਚੁਗਲੀਆਂ ਸੁਣ ਕੇ ਇਹ ਕਹਿ ਕੇ ਕਿ ਬਾਗੀਆਂ ਦੇ ਹੱਥਾਂ ਵਿੱਚ ਖੇਡ ਰਹੀ ਹੈ, ਬੜਾ ਅਫਸੋਸ ਹੈ। ਅੱਜ ਅਸੀਂ ਬਾਗੀ ਹੋ ਗਏ। ਇੱਕ ਦਿਨ ਪਹਿਲਾਂ ਤੇ ਬਾਦਲ ਸਾਹਿਬ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ, ਤੁਸੀਂ ਮੀਟਿੰਗ ਚ ਆਉਣਾ ਹੈ। ਜਦੋਂ ਮੈਨੂੰ ਪਤਾ ਲੱਗਾ ਕਿ ਸਾਰੀ ਅੱਧੇ ਲੀਡਰ ਜਿਹੜੇ ਹੈ ਪਾਰਟੀ ਦੇ, ਸਾਰੇ ਹੀ ਤਕਰੀਬਨ, ਕਿਸੇ ਨੂੰ ਟੈਲੀਫੋਨ ਨਹੀਂ ਗਿਆ। 47 ਲੀਡਰ ਸੀ ਉਸ ਦਿਨ ਮੇਨ, ਕਿਸੇ ਨੂੰ ਟੈਲੀਫੋਨ ਗਿਆ। ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀਆਂ ਨੂੰ ਕੱਢ ਕੱਢ ਕੇ ਬਾਹਰ ਮਾਰਦੇ ਹੋ ਤੇ ਪਾਰਟੀ ਚੱਲੇਗੀ ਕਿੱਦਾਂ, ਰਵੇਗੀ ਕਿੱਦਾਂ? ਸੋ ਇਸ ਕਰਕੇ ਵੀਰੋ, ਗੱਲ ਸੁਣੋ, ਇਸ ਪਾਰਟੀ ਨੂੰ ਤੁਸੀਂ ਵੀ, ਤੁਹਾਡੇ ਬਜ਼ੁਰਗਾਂ ਨੇ ਵੀ ਆਪਣੇ ਖੂਨ ਨਾਲ ਸਿੰਜਿਆ, ਤੁਹਾਨੂੰ ਵੀ ਦਰਦ ਹੈ। ਇਹ ਖੇਤਰੀ ਪਾਰਟੀ ਹੀ ਨਹੀਂ, ਇਹ ਇਤਿਹਾਸਕ ਖੇਤਰੀ ਪਾਰਟੀ ਹੈ, ਇਹ ਸਿਧਾਂਤਾਂ ਦੀ ਪਾਰਟੀ ਹੈ, ਇਹ ਮਰਿਆਦਾ ਦੀ ਪਾਰਟੀ ਹੈ, ਇਹਦਾ ਕੋਈ ਫਲਸਫਾ ਹੈ, ਇਹਦੀ ਕੋਈ ਸੋਚ ਹੈ, ਇਹਦੀ ਕੋਈ ਵਿਚਾਰਧਾਰਾ ਹੈ। ਇਸ ਕਰਕੇ ਤਕੜੇ ਹੋ ਕੇ ਇਹਨੂੰ ਮਜ਼ਬੂਤ ਕਰੋ।
ਬੀਬੀ ਜੀ, ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹੋ ਬਹੁਤ ਲੰਬਾ ਸਮਾਂ ਔਰ ਲੀਡਰਸ਼ਿਪ ਜਿਹੜੀ ਆ ਉੱਥੇ, ਤੁਸੀਂ ਕਹਿ ਰਹੇ ਵੀ ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ।
ਜੀ।
ਆਪਣੇ ਆਪ ਹੀ ਉਹ ਬਰਤਨਾਂ ਦੀ ਸੇਵਾ ਕਰ ਰਹੇ ਆ, ਆਪਣੇ ਆਪ ਹੀ ਉਹ ਉੱਥੇ ਝਾੜੂ ਲਗਾ ਰਹੇ ਨੇ। ਉਹ ਇੱਕ ਤੇ ਕਿਹਦੇ ਕਹਿਣ ਦੇ ਉੱਤੇ ਕੀਤੀ? ਤੇ ਜੇ ਮਰਿਆਦਾ ਦੀ ਉਲੰਘਣਾ ਕੀਤੀ ਹੈ ਤੇ ਫਿਰ ਉਸ ਟਾਈਮ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਕਿਉਂ ਸਜ਼ਾ ਨਹੀਂ ਸੁਣਾਈ ਗਈ ਉਹਨਾਂ ਨੂੰ?
ਮੈਂ ਤੇ ਤੁਹਾਨੂੰ ਕਿਹਾ, ਪ੍ਰਧਾਨ ਇੱਕ ਲਫ਼ਜ਼ ਨਹੀਂ ਬੋਲਿਆ। ਮੈਂ ਉਸ ਦਿਨ ਵੀ ਕਿਹਾ ਕੋਰ ਕਮੇਟੀ 'ਚ ਕਿ ਪ੍ਰਧਾਨ ਦੱਸ ਦੇਵੇ ਵੀ ਉਹ ਜਿਹੜੀ ਸੀ ਮਾਫੀ ਸੀ, ਠੀਕ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੱਸ ਦੇਵੇ ਕਿ ਉਹ ਮਾਫੀ ਠੀਕ ਸੀ। ਉਹ ਵਿਧੀ ਸਮਝਾਉਣ ਵਾਸਤੇ ਅਸੀਂ ਚੱਲੇ ਆ ਕਿ ਅਸਲੀ ਵਿਧੀ ਜਿਹੜੀ ਉਹ ਆ। ਇਸ ਕਰਕੇ ਅਸੀਂ ਚੱਲੇ ਆ ਕਿ ਇਹਨੂੰ ਪਤਾ ਲੱਗ ਜਾਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਦੀ, ਖਿਮਾ ਜਾਚਨਾ ਕਰਨ ਦੀ ਵਿਧੀ ਕੀ ਹੈ।
ਜਥੇਦਾਰ।
ਲੰਬਾ ਇਤਿਹਾਸ ਵੇਖ ਲਓ, ਮਹਾਰਾਜਾ ਰਣਜੀਤ।